ਇੰਨਾ ਗੁੱਸਾ ਸੀ ਤੁਹਾਡੇ 'ਚ ਹੀ ਦੇਖਿਆ।
ਮੈਨੂੰ ਬਹੁਤ ਚੀਜ਼ ਚੜ੍ਹਦੇ ਤੁਹਾਡੇ ਤੇ, ਕਿਉਂਕਿ ਤੁਸੀਂ ਪੜ੍ਹਦੇ ਨਹੀਂ। ਇੱਕ ਸਵਾਲ ਹੋਰ ਪੁੱਛਦਾ, ਤੁਸੀਂ ਇੱਥੇ ਹੀ ਬੈਠੇ ਰਹੋ ਬੀਬੀ ਜੀ। ਹਵਾ ਥਾਂ ਕਿਉਂ ਘੇਰਦੀ ਹੈਗੀ? ਸਾਇੰਸ ਦਾ ਸਵਾਲ ਆ, ਮੈਂ ਨਹੀਂ ਕਹਿ ਰਿਹਾ, ਸਾਇੰਸ ਕਹਿ ਰਹੀ ਹੈ ਇਹ।
ਪਤਾ ਨਹੀਂ ਜੀ।
ਹੈ? ਤੂੰ ਦੱਸ ਓਏ, ਤੂੰ ਦੱਸ। ਸਾਵਧਾਨ ਹੋ ਜਾਓ, ਪਹਿਲਾਂ ਤਾਂ ਸਾਵਧਾਨ ਹੋ ਜਾਓ। ਹਵਾ ਥਾਂ ਕਿਉਂ ਘੇਰਦੀ ਹੈ?
ਘੇਰਦੀ ਹੋਣੀ ਜੀ ਉਹਦਾ।
ਹੈ?
ਅਗਲੀ ਹਾਂ ਹੀ ਨਹੀਂ ਘੇਰਦੀ।
ਕਿਉਂ ਨਹੀਂ ਘੇਰਦੀ? ਜਦੋਂ ਬੁਲਬੁਲੇ 'ਚ ਹਵਾ ਜੋਗਣ ਭਰ ਕੇ ਪਾਉਂਦੀ ਆ, ਥਾਂ ਨਹੀਂ ਘੇਰਦੀ। ਮੇਰੀ ਦੁੱਖ ਦੀ ਲੱਤ ਆ ਬੇਬੇ, ਦੁੱਖ ਦੀ ਲੱਤ ਆ ਮੇਰੀ।
ਉਹਦੇ ਬਹਿ ਜਾਓ ਜੀ ਤੁਸੀਂ।
ਯਾਰ, ਕਿਉਂ ਜਵਾਕਾਂ ਦਾ ਫਿਊਚਰ ਖਰਾਬ ਕਰ ਰਹੇ ਹੋ ਤੁਸੀਂ?
ਬਹਿ ਜਾਓ, ਬਹਿ ਜਾਓ, ਹੋਰ ਜਵਾਕ ਵੀ ਕੁੱਟਦਾ
ਜਿਹੜਾ ਗੁੱਸਾ ਆਉਂਦਾ ਹੈ, ਤੁਸੀਂ ਕੁੱਟ ਕੁੱਟ ਭਲਾਈ ਜਾਂਦੇ ਹੋ, ਬੱਚਿਆਂ ਦਾ ਕੀ ਦੋਸ਼?
ਜਦੋਂ ਬੁਲਬੁਲੇ ਵਾਲੀ ਜੋਗਣ ਆਉਂਦੀ ਆ ਜੀ, ਹਵਾ ਭਰਦੇ, ਥਾਂ ਘੇਰਦੀ ਨਹੀਂ। ਸਾਇੰਸ ਕਹਿ ਰਹੀ ਆ, ਮੈਂ ਨਹੀਂ ਕਹਿ ਰਿਹਾ ਇਹ ਗੱਲ।
ਬਹਿ ਜਾ, ਬਹਿ ਜਾ ਭਾਈ, ਬਹਿ ਜਾ, ਪਿਆਰ ਨਾਲ ਸਮਝਾਇਆ ਕਰ ਬੱਚਿਆਂ ਨੂੰ।
ਚਲੋ ਜੀ, ਇਹ ਤਾਂ ਹੋ ਗਈ ਸਾਇੰਸ, ਸਾਇੰਸ ਆਉਂਦੀ ਨਹੀਂ ਹੈਗੀ। ਮੈਥ ਦੱਸੋ।
ਆ ਮੈਥ ਦਾ ਪੁੱਛੋ ਹੀ ਸਵਾਲ ਕਿਹੜਾ।
80 ਦਾ ਪਹਾੜਾ ਸੁਣਾਓ।
ਸੁਣਾ ਦਿਓ।
ਪੰਜ ਤੱਕ ਹੀ ਸੁਣਾ ਦਿਓ 80 ਦਾ ਪਹਾੜਾ, ਸਾਵਧਾਨ ਹੋ ਜਾਓ ਨਾਲੇ।
ਪੁੱਤ, ਕਾਟੀਆਂ ਲਾ ਲਾ ਕੇ ਸੁਣਾ ਦੋ।
80 ਇੱਕ 80, 80 ਦੂਣਾ?
100 ਜੀ।
80 ਦੂਣਾ, 80 ਦੂਣਾ, 80 ਇੱਕ।